ਜੈ ਮਾਂ ਜਗਦੰਬੇ ਜਾਗਰਨ ਕਮੇਟੀ ਫਗਵਾੜਾ ਵੱਲੋਂ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਮਾਤਾ ਰਾਣੀ ਰੋਡ, ਮਾਨਵ ਨਗਰ, ਫਗਵਾੜਾ ਵਿਖੇ ਵਿਸ਼ਾਲ ਭਗਵਤੀ ਜਾਗਰਨ ਕਰਵਾਇਆ ਗਿਆ, ਜਿਸ ਵਿੱਚ ਸ਼ਰਧਾਲੂਆਂ ਨੂੰ ਆਸ਼ੀਰਵਾਦ ਦੇਣ ਲਈ ਬ੍ਰਹਮਚਾਰੀ ਦੀਪ ਚੈਤਨਿਆ ਜੀ ਮਹਾਰਾਜ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ, ਜਦਕਿ ਪ੍ਰਸਿੱਧ ਸਮਾਜ ਸੇਵਿਕਾ ਮੈਡਮ ਅਨੀਤਾ ਸੋਮ ਪ੍ਰਕਾਸ਼, ਇੰਪਰੂਵਮੈਂਟ ਟਰਸਟ ਫਗਵਾੜਾ ਦੇ ਚੇਅਰਮੈਨ ਕਸ਼ਮੀਰ ਸਿੰਘ ਮੱਲੀ, ਸੰਤੋਸ਼ ਕੁਮਾਰ ਗੋਗੀ, ਸਾਬਕਾ ਮੇਅਰ ਅਰੁਣ ਖੋਸਲਾ, ਅਨੀਰੁੱਧ ਕੋਮਰਾ, ਜੀਨ ਸੋਨੀਆ ਮਹੰਤ, ਗੁਰਦੀਪ ਦੀਪਾ ਅਤੇ ਪਰਮਜੀਤ ਖੁਰਾਨਾ ਉਚੇਚੇ ਤੌਰ ਤੇ ਸ਼ਾਮਲ ਹੋਏ, ਜਿਨ੍ਹਾਂ ਦਾ ਕਮੇਟੀ ਮੈਂਬਰਾਂ ਤੇ ਸ਼ਰਧਾਲੂਆਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਜਾਗਰਣ ਦੌਰਾਨ ਜਿੱਥੇ ਪ੍ਰਸਿੱਧ ਭਜਨ ਮੰਡਲੀਆਂ ਵੱਲੋਂ ਮਹਾਮਾਈ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ, ਉੱਥੇ ਬ੍ਰਹਮਚਾਰੀ ਦੀਪ ਚੈਤਨਿਆ ਜੀ ਮਹਾਰਾਜ ਜੀ ਨੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਪ੍ਰਬੰਧਕਾਂ ਨੂੰ ਜਾਗਰਣ ਦੀਆਂ ਵਧਾਈਆਂ ਦਿੱਤੀਆਂ। ਇਸ ਮੌਕੇ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਦੇ ਨਾਲ-ਨਾਲ ਕਲਾਕਾਰਾਂ ਨੂੰ ਵੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਕਮੇਟੀ ਮੈਂਬਰਾਂ ਨੇ ਸਮੂਹ ਇਲਾਕਾ ਵਾਸੀਆਂ ਦਾ ਦਿੱਤੇ ਸਹਿਯੋਗ ਲਈ ਧੰਨਵਾਦ ਕਰਦਿਆਂ ਮਹਾਮਾਈ ਜੀ ਦੇ ਜਾਗਰਣ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ। ਇਸ ਦੌਰਾਨ ਨਿਤਿਨ ਚੱਡਾ, ਸ਼ਿਲਪਾ ਚੱਡਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਪਹੁੰਚ ਕੇ ਮੱਥਾ ਟੇਕਿਆ ਤੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸ਼ਰਧਾਲੂਆਂ ਵਿੱਚ ਮਹਾਮਾਈ ਜੀ ਦਾ ਭੰਡਾਰਾ ਅਟੁੱਟ ਵਰਤਾਇਆ ਗਿਆ। ਇਸ ਸਾਰੇ ਜਾਗਰਣ ਦਾ ਨਵਰੰਗ ਚੈਨਲ ਵੱਲੋਂ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ।
ਲੱਖ ਸ਼ੁਕਰ ਮਨਾਇਆ, ਤੇਰਾ ਲੱਖ ਲੱਖ ਸ਼ੁਕਰ ਮਨਾਇਆ, ਭੁੱਲ ਚੁੱਕ ਮਾਫ ਕਰੇ, ਭੁੱਲ ਚੁੱਕ ਮਾਫ ਕਰੇ, ਭੁੱਲ ਚੁੱਕ ਮਾਫ ਕਰੇ। ਹਾਜ਼ਰੀਆਂ ਹਾਜ਼ਰੀਆਂ ਪਰਵਾਨ ਕਰੋ ਮਾਂ ਹਾਜ਼ਰੀਆਂ, ਹਾਜ਼ਰੀਆਂ ਹਾਜ਼ਰੀਆਂ ਪਰਵਾਨ ਕਰੋ ਮਾਂ ਹਾਜ਼ਰੀਆਂ, ਹਾਜ਼ਰੀਆਂ ਹਾਜ਼ਰੀਆਂ ਪਰਵਾਨ ਕਰੋ ਮਾਂ ਹਾਜ਼ਰੀਆਂ, ਹਾਜ਼ਰੀਆਂ ਹਾਜ਼ਰੀਆਂ ਪਰਵਾਨ ਕਰੋ ਮਾਂ ਹਾਜ਼ਰੀਆਂ। ਹੇ ਭਗਤ ਬਤਨਾਮਾ, ਹੇ ਭਗਤ ਬਤਨਾਮਾ, ਮਾਤ ਆਈ ਜਾ ਕੇ ਬਾਦਲਾ। ਰਾਧਾ ਰਾਣੀ ਨਾਲ ਰਾਸ ਤੂੰ ਰਚਾਂਦਾ ਹੋਏਗਾ,
ਤੂੰ ਰਚਾਂਦਾ ਹੋਏਗਾ, ਤੂੰ ਰਚਾਂਦਾ ਹੋਏਗਾ।
ਗਵਾਲ ਬਾਲਾਂ ਨਾਲ ਕਰਮਾ ਤੂੰ ਜਗਾਨਾ ਹੋਏਗਾ। ਦੁੱਖ ਤੇਰਿਆਂ ਵਿਛੋੜਿਆਂ ਦੇ ਸਹਿ ਗਈਆਂ, ਦੁੱਖ ਤੇਰਿਆਂ ਵਿਛੋੜਿਆਂ ਦੇ ਸਹਿ ਗਈਆਂ। ਸ਼ਾਮਾਂ ਤੂੰ ਨਾ, ਸ਼ਾਮਾਂ ਤੂੰ ਨਾ ਆਇਓ ਵੇ ਸ਼ਾਮਾਂ ਪੈ ਗਈਆਂ। ਤੂੰ ਨਾ ਆਇਓ ਵੇ ਸ਼ਾਮਾਂ ਪੈ ਗਈਆਂ। ਸ਼ਾਮਾਂ ਤੂੰ ਨਾ ਆਇਓ ਵੇ ਸ਼ਾਮਾਂ ਪੈ ਗਈਆਂ। ਓ ਸ਼ਾਮਾਂ ਤੂੰ ਨਾ ਆਇਓ ਵੇ ਸ਼ਾਮਾਂ ਪੈ ਗਈਆਂ। ਤੂੰ ਨਾ ਆਇਓ ਸ਼ਾਮਾਂ ਵੇ ਸ਼ਾਮਾਂ ਪੈ ਗਈਆਂ। ਤੂੰ ਨਾ ਆਇਓ ਆਇਓ ਵੇ ਸ਼ਾਮਾਂ ਪੈ ਗਈਆਂ। ਸ਼ਾਮਾਂ ਤੂੰ ਨਾ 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 ਆਇਓ ਵੇ ਸ਼ਾਮਾਂ ਪੈ ਗਈਆਂ। ਤੂੰ ਨਾ ਆਇਓ, ਨਾ ਆਇਓ, ਨਾ ਆਇਓ, ਸ਼ਾਮਾਂ ਤੂੰ ਨਾ ਆਇਓ ਵੇ ਸ਼ਾਮਾਂ ਪੈ ਗਈਆਂ। ਹਰੇ ਰਾਮਾ ਹਰੇ ਰਾਮਾ ਰਾਮ ਰਾਮਾ ਹਰੇ ਹਰੇ।